ਅਸੀਂ ਕਿਉਂ ਸਾਨੂੰ ਤੰਗ ਕਰਦੇ?
ਜਦੋਂ ਅਸੀਂ ਉੱਥੇ ਆ ਭਾਈ ਉੱਧਰ ਬਹਿ ਜਾਓ।
ਫੇਰ ਤੁਸੀਂ ਤਾਂ ਸਾਨੂੰ ਕਿਤੇ ਖੜਨੇ ਹੀ ਨਹੀਂ ਦਿੰਦੇ।
ਬੁਲਾ ਲਓ ਬਾਈ
ਗੱਡੀ ਅੰਦਰ ਪਾਉਣਾ ਤਾਂ ਮੂਹਰੇ ਲਾਤੀ, ਇੱਧਰ ਆ ਕੇ ਤਾਂ ਮੂਹਰੇ ਲਾਤੀ।
ਇਹ ਥੋੜੀ ਆ।
ਤੁਸੀਂ ਤੁਸੀਂ ਇੱਕ ਬੰਦੇ ਪਿੱਛੇ ਸਾਡਾ ਕਿੰਨਾ ਹਿੰਦੁਸਤਾਨ ਲੁੱਟਣ
ਨਹੀਂ, ਅਸੀਂ ਤੁਹਾਨੂੰ ਉਧਰ
ਨਾ ਜਵਾਬ ਕੇ ਸਾਡੀ ਇੱਕ ਰਾਣੀ ਰਾਣੀ ਆਊਗੀ ਹੈ।
ਲੱਗ ਰਹੇ ਹੋ ਯਾਰ, ਕੀ ਕਰ ਰਹੇ ਹੋ ਤੁਸੀਂ? ਸਾਡੇ ਹੈ ਕਿੱਥੇ?
ਉਧਰ ਤਾਂ ਕਹਿੰਦੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੜਕ ਤੋਂ ਬਹਿ ਗਏ,
ਆਹੋ ਨੇ
ਤੁਸੀਂ ਕੁੱਟ ਕੇ ਲਾ ਲਓ, ਕਿਉਂ ਲਾਏ ਲਾਓ, ਕੁੱਟ ਕੇ ਲਾ ਲਓ, ਸਾਨੂੰ ਜਵਾਬ ਲਾ ਲਓ ਫਿਰ ਇੱਕ ਵਾਰੀ ਲਾ ਲਓ ਜਿੰਨੇ ਕਿ ਲਾਉਂਦੇ
ਇੱਥੇ ਟ੍ਰੈਫਿਕ ਰੋਕਿਆ ਉਰੇ ਬੈਠੇ ਉਰੇ ਵੀ ਸਵਾਲ ਜਵਾਬ ਕਰ ਰਹੇ ਨੇ, ਰਾਣੀ ਨਾਲ ਗੱਲ ਕਰਾ ਦਿਓ ਸਾਡੀ।
ਤੁਸੀਂ ਤਾਂ ਤੁਸੀਂ ਜ਼ਿੰਮੇਵਾਰੀ ਲੈ ਕੇ
ਹੋ। ਅਸੀਂ ਤਾਂ ਬੋਲਦੇ ਨਹੀਂ ਹੈਗੇ।
ਰਾਣੀ ਆਊਗੀ ਤਾਂ ਹੀ ਗੱਲਬਾਤ ਕਰਾਂਗੇ, ਕੋਈ ਧੱਕਾ ਨਹੀਂ ਕਰਦੇ।
ਡੰਡੇ ਲਿਓ, ਥੱਪੜ ਲਿਓ, ਜਿਹੜਾ ਕੁਛ ਮਾਰਦਾ ਮਾਰ ਲਓ, ਅਸੀਂ ਤਾਂ ਲਾ ਨਹੀਂ ਬੋਲਦੇ।
ਉਹ ਲੈ ਜੀ ਕੱਲ ਮਾਰਨੀ।
ਲਾ ਲਓ ਤੁਸੀਂ, ਲਾ ਲਓ ਜਿਹੜਾ ਥੱਪੜ ਥੱਪੜ ਲਾਉਣੇ ਨੇ। ਡੰਡਾ ਲਿਓ, ਡੰਡਾ ਲਾ ਲਓ, ਪਰ ਲਾ ਲਓ ਜਿੰਨਾ ਕੁ ਲੱਗਦਾ ਤੁਹਾਤੋਂ।
ਇਹ ਸਰਵਿਸ ਲੇਨ ਹੈ ਜੀ, ਉਹ ਪਰਲਾ ਮੇਨ ਹਾਈਵੇ ਹੈਗਾ, ਉਹ ਪਰਲੇ
ਆ ਬਾਈ ਦੇ ਬੁਲਾ ਲਾਂਗੇ ਵੀ ਬੁਲਾ ਲਾ, ਹੋਰ ਕੀ ਆ।
ਕੋਈ ਕੁੱਟ ਲਓ, ਕੁੱਟ ਲਓ, ਦੇਖ ਸਾਨੂੰ ਉਹਨਾਂ ਨੇ ਕੁਛ ਨਹੀਂ ਸਾਡੇ ਹੱਥਾਂ।
ਆ ਤੂੰ ਕਹਿੰਦਾ ਬੰਦੇ ਬੁਲਾਣੇ ਬੁਲਾ ਲਾ, ਪੁਲਿਸ ਵਾਲੇ ਬੁਲਾ ਲਾ, ਹੋਰ ਕੀ ਆ।
ਕੁੱਟ ਲਓ ਜਿੰਨਾ ਕੁੱਟਣੇ ਨੇ।
ਕੁੱਟ ਜਾਂਗੇ ਤੁਹਾਡੀ ਮਾਂ ਬਾਪ ਅਸੀਂ
ਉਹ ਕਾਹਨੂੰ ਕੁੱਟਾਈ, ਕਾਹਨੂੰ ਕੁੱਟਣਾ ਤੁਹਾਨੂੰ?
ਆਏ ਕੋਈ ਚੂੜੀਆਂ ਨਹੀਂ ਪਾਈ ਹੋਈਆਂ, ਤੁਸੀਂ ਦੋ ਮਾਰੋਗੇ, ਚਾਰ ਮਾਰੋਗੇ, ਅਸੀਂ ਇੱਕ ਵੀ ਮਾਰਾਂਗੇ ਪਿੱਛੋਂ ਫਿਰ ਕੀ ਹੋ ਜਾਊਗਾ?
ਇਹ ਬਾਪ ਕਟਾਉਣੇ ਨੇ ਥੋੜੀ ਆ। ਕੁਛ ਤਾਂ ਲੱਗੂ।
ਚੱਕ ਕੇ ਥਾਣੇ ਦੇ ਦੋਗੇ, ਪਰਚਾ ਦੇ ਦੋਗੇ। ਪਰਚੇ ਕਿਹੜਾ ਹੈ ਨਹੀਂ ਸਾਡੇ ਲਈ ਪਹਿਲਾਂ।
ਫਿਰ ਬਹਿ ਜਾਣ ਤੁਸੀਂ ਗਏ ਭਾਈ ਧੱਕੇ ਸਾਹਿਬ ਤੋਂ, ਤੁਸੀਂ ਕਹਿੰਦੇ ਵੀ ਸਾਡੀ ਨਹੀਂ ਚੱਲੀ ਇਹ।
ਇਹ ਗੱਲਾਂ ਤੇ ਆਉਂਦੇ ਹੋ ਫਿਰ ਤੁਸੀਂ। ਬੈਠੇ ਆ ਬੜੇ ਧੁੱਪੇ, ਚਿੱਤੜ ਸਾਡੇ ਨਹੀਂ ਲੱਗਦੇ, ਪੈਰ ਥੱਲੇ ਨਹੀਂ ਲੱਗਦੇ, ਕੱਢ ਕੇ ਕਿੰਨਾ ਕੁ ਚਿਰ ਬਹਿ ਜਾਂਗੇ ਅਸੀਂ?
ਓਏ ਅਸੀਂ ਤਾਂ ਹੀ ਤਾਂ ਤੁਹਾਨੂੰ ਤਾਂ ਹੀ ਤਾਂ ਕਹਿੰਦੇ ਉੱਠ ਕੇ ਉੱਧਰ ਚੱਲ ਜਾਂਦੇ ਆ।
ਕਿੰਨਾ ਕੁ ਚਿਰ ਬਹਿ ਜਾਂਗੇ ਅਸੀਂ ਉਰੇ?
ਭਾਈ ਦੇ ਮਾਪਾ ਵਰਗੀਆਂ ਉਮਰਾਂ ਨੇ,
ਚੰਗਾ ਨਹੀਂ ਲੱਗਦਾ ਨਾ ਬਜ਼ੁਰਗਾਂ ਤੁਸੀਂ।
ਹੈਂ, ਉਹੀ ਸਿਰ ਫਿਰ ਜ਼ਿਆਦੇ ਤੁਸੀਂ ਧੋਖਾ ਕਰਦੇ ਹੋ ਸਾਡਾ, ਤੁਹਾਡੀ ਮਰਜ਼ੀ ਹੈ, ਕਰ ਲਓ। ਪਾਣੀ ਲਿਆਓ।
ਉਹਦੇ ਲਾਭ ਜਾਈਏ ਅਸੀਂ ਪਰਾਂ ਸਾਡੀ ਰਾਹ ਕਰੇ ਲਾਭ ਹੋਈ ਚਿੰਬੜਦਾ ਫਿਰੇ
ਐ ਤੁਸੀਂ ਫਿਰ ਘਰ
ਤੁਸੀਂ ਪਾਣੀ ਪੂਣੀ
ਲੈ
ਜਵਾਕ ਹੋ ਗਏ
ਦਾ
ਸਾਨੂੰ ਨਾ ਬਾਤ
ਸਾਡੇ।
ਇੰਤਜ਼ਾਮ ਕਰੋ ਸੰਗ ਪ੍ਰਸ਼ਾਸਨ ਨੂੰ।
ਇਹ ਵਿੱਚ ਵਿਚਾਲੇ ਰਾਣੀ ਵੱਲੋਂ ਕੋਈ ਜਵਾਬ ਤਾਂ ਲਿਆ ਵੀ ਗੱਲਬਾਤ ਕਰਨੀ ਚਾਹੁੰਦੀ ਹੈ ਕਿ ਨਹੀਂ ਕਰਨੀ ਚਾਹੁੰਦੀ।
ਹਾਂ ਬਸ
ਇੱਕੇ ਬੰਦਾ ਉਹ ਉਸੇ ਲਹੂ ਦਾ ਬਣਿਆ ਜਿਹਦੇ ਮਗਰ ਤੁਸੀਂ ਹਜ਼ਾਰੀ ਪੁਲਿਸ ਵਾਲਾ ਫਿਰਦਾ ਹੈ।
ਅਸੀਂ ਤਾਂ ਸਵਾਲ ਜਵਾਬ ਕਰ ਰਹੇ ਹਾਂ।
ਇੱਕੇ ਬੰਦੀ ਹੈ।
ਇੱਕ ਬੰਦੀ ਉਹ ਆ।
ਦੱਸੋ ਕਿੰਨੇ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਕਿੰਨੀ ਪਰੇਸ਼ਾਨ ਲੋਕਾਂ ਨੂੰ।
ਲੈ ਉਹ ਬੈਠੇ ਉਹਦਾ ਫਰਜ਼ ਬਣਦਾ ਵੀ ਯਾਰ ਸਵਾਲ ਜਵਾਬ ਕਰਨਾ ਇਹਨੇ ਕਰੋ ਗੱਲਬਾਤ। ਸਾਡਾ ਕਿਹੜਾ ਕੋਈ ਉਹਦੇ ਨਾਲ ਬੈਰ ਆ ਕੋਈ ਹੋਰ ਭਾਈ ਵੀ ਵੱਟ ਦਾ ਰੌਲਾ ਵੀ ਵੱਟ ਵੀ ਕੋਈ ਡਾਂਗ ਮਾਰਾਂਗੇ।
ਤਾਨਾਸ਼ਾਹ ਰਾਜ ਬਣਵਾਉਣ ਲੱਗ ਰਹੇ ਹੋ ਤੁਸੀਂ ਆਪ ਨਾਲ ਲੱਗ ਕੇ ਮੁਲਾਜ਼ਮਾਂ।
ਨਾਲੇ ਉਹ ਬਣ ਰਹੀ ਆਉਣੀ ਚਾਹੀਦੀ ਪੰਜਾਬ 'ਚ ਇੰਨਾ ਬਣ ਰਿਹਾ।
ਕੱਲ ਨੂੰ ਤਾਂ ਜਦੋਂ ਪਾਵਰ ਆ ਗਈ ਫੇਰ ਤਾਂ ਗੱਲੇ ਕੀ ਕਰਨੀ ਹੈ। ਅੱਜ ਪਾਵਰ ਹੈਗੀ ਨਹੀਂ, ਅੱਜ ਸਵਾਲ ਪੁੱਛਣੇ ਨੇ ਭਾਈ।
ਇੰਨਾ ਦਾ ਤੁਸੀਂ ਸਾਰੇ ਤੇ ਰਾਜੇ ਦੇ ਮਹਿਲਾਂ ਦੇ ਵਿੱਚ ਘੇਰੀ ਜਾਂਦੀ ਹੈ ਸਾਡੀ।
ਉਹ ਸਵਾਲਾਂ ਦੇ ਜਵਾਬ ਚੱਲ ਜਿਵੇਂ ਦੇ ਦੂਗੀ
ਇੱਕ ਮਿੰਟ, ਮੈਂ ਬਾਈਟ ਲੈਣਾ ਇੱਕ ਮਿੰਟ ਬਸ।
ਇੰਨਾ ਦਾ ਬਾਰ ਦੇ ਵਿੱਚ ਅਸੀਂ 5 ਮਿੰਟ ਬਹਿ ਕੇ ਉਹ ਵੀ ਨਹੀਂ ਕੋਈ
ਹੋਰ ਕਿਹੜਾ ਡਾਂਗ ਮਾਰਨੀ ਸੀ?
ਹਾਂਜੀ ਪ੍ਰਧਾਨ ਜੀ, ਧੁੱਪ ਦੇ ਵਿੱਚ ਬੈਠੇ ਹੋ ਜੀ ਤੁਸੀਂ, ਬੜੇ ਪਰੇਸ਼ਾਨ ਹੋ ਰਹੇ ਹੋ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਪਰੇਸ਼ਾਨ ਤਾਂ ਜਿਹੜੀਆਂ ਹੁਣ ਵਾਲੀਆਂ ਸਰਕਾਰਾਂ ਤੇ ਜਿਹੜੀਆਂ ਤੇ ਸਾਡੇ ਲੋਕਾਂ ਦੇ ਭਰੋਸੇ ਟੁੱਟੇ ਹੋਏ ਨੇ ਵੀ ਸਾਡੀਆਂ ਸਰਕਾਰਾਂ ਆਉਣਗੀਆਂ, ਐਮਪੀ ਜਿਤਾਵਾਂਗੇ, ਅਸੀਂ ਆਹ ਕੰਮ ਕਰਾਵਾਂਗੇ। ਪਰ ਐਮਪੀ ਭਾਜਪਾ ਇਹ ਜਿਹੜੀਆਂ ਸਾਰੇ ਪੰਜਾਬ ਦਾ ਸਾਡਾ ਟੈਕਸ ਇਕੱਠਾ ਕਰਕੇ ਦਿੱਲੀ ਜਾਂਦਾ ਹੈ, ਇੱਕ ਬੰਦੇ ਨੂੰ ਐਮਪੀ ਖੜਾ ਕੇ ਸਾਡੇ ਐਮਪੀ ਦੀ ਸਾਡੇ ਪੰਜਾਬ ਦਾ ਟੈਕਸ ਸਾਰਾ ਇਕੱਠਾ ਕਰਕੇ ਹਜ਼ਾਰੀ ਬੰਦਾ ਅੱਜ ਪੁਲਿਸ ਦਾ ਹੈ।
ਸਾਡੇ ਟੈਕਸ ਦੇ ਪੈਸੇ ਦੇ ਕੇ ਸਾਡੇ ਦੀ ਉਹ ਰੋਬ ਜਮਾਉਂਦੇ ਨੇ, ਸਾਡੇ ਦੀ ਅੱਜ ਛਿੱਤਰ ਫੇਰਦੇ ਨੇ, ਕਿਤੇ ਸੜਕ ਤੇ ਨਹੀਂ ਬੈਠਣ ਦਿੰਦੇ, ਕਿਤੇ ਕੰਧ ਤੇ ਨਹੀਂ ਬੈਠਣ ਦਿੰਦੇ। ਕਿਉਂ? ਇਹ ਪੁੱਠਾ ਰਿਵਾਜ ਹੈ, ਨਾਲੇ ਰੁਪਈਏ ਦਿਓ ਨਾਲੇ ਕੁੱਟ ਖਾਓ।
ਹਾਂਜੀ
ਜੇ ਸਾਡੇ ਟੈਕਸ ਨਾ ਜਾਣ, GST ਨਾ ਜਾਵੇ, ਇਹਨਾਂ ਨੂੰ ਤਨਖਾਹ ਬਾਈ ਉਹਨਾਂ ਨੂੰ ਕਿੱਥੋਂ ਮਿਲੂਗੀ?
ਹਾਂਜੀ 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 ਹਾਂਜੀ
ਸਾਡੀ ਤਨਖਾਹ ਲੈ ਕੇ ਸਾਡੇ ਤੇ ਡੰਡਾ ਵਾਹਦੇ, ਸਾਨੂੰ ਠਾਲਦੇ ਨੇ।
ਹਾਂ
ਪਰ ਇਸ ਲੀਡਰ ਨੂੰ ਸਾਨੂੰ ਜਵਾਬ ਸਵਾਲ ਪੁੱਛਣ ਵਾਸਤੇ ਹਜ਼ਾਰੀ ਬੰਦਾ ਪੁਲਿਸ ਦਾ ਲੱਗ ਗਿਆ ਵੀ ਅਸੀਂ ਜਵਾਬ ਸਵਾਲ ਇਹਨੂੰ ਪੁੱਛਣ ਨਹੀਂ ਦਿੰਦੇ।
ਹਾਂਜੀ
ਦੇਖੋ ਇਹਨਾਂ ਦਾ ਕੀ ਵਿਗੜ ਰਿਹਾ, ਇਹਨਾਂ ਨੂੰ ਕੀ ਲੱਗਦਾ ਵੀ ਅਸੀਂ ਕਿਉਂ ਨਹੀਂ ਪੁੱਛਣ ਤੇ ਅਗਲੀ ਕਹਿ ਸਕਦੀ ਹੈ ਮੈਂ ਜਵਾਬ ਦਿੰਦੀ ਨਹੀਂ, ਪਰ ਇਹ ਪਹਿਲੇ ਹੀ ਸਾਡੇ ਤੋਂ ਪੁੱਛਣ ਤੋਂ ਪਹਿਲੇ ਹੀ ਕਹਿੰਦੇ ਨੇ ਜਵਾਬ ਦਿੰਦੀ ਨਹੀਂ, ਅਸੀਂ ਦੇਣ ਨਹੀਂ ਦਿੰਦੇ।
ਹਾਂਜੀ ਹਾਂਜੀ ਹਾਂਜੀ
ਇਹ ਗੱਲ ਜਾਂਦੀ ਕਿੱਧਰ ਹੈ? ਸਾਡੇ ਪੰਜਾਬ ਦੇ ਜਵਾਕ ਸਾਡੇ ਚਾਚੇ ਤਾਏ ਲੱਗਦੇ ਨੇ, ਵਿੱਚ ਭਾਈ ਲੱਗਦੇ ਨੇ, ਪਰ ਸਾਡੇ ਦੀ ਇਹ ਇੱਕ ਨੌਕਰੀ ਕਰਨ ਦੇ ਪਿੱਛੇ ਐਡਾ ਐਡਾ ਜ਼ੁਲਮ ਕਰ ਰਹੇ ਨੇ। ਇਹਨਾਂ ਦੀ ਮਾੜੀ ਗੱਲ ਹੈ।
ਹਾਂਜੀ ਹਾਂਜੀ ਹਾਂ
ਪੁਲਿਸ ਵਧੀਆ ਹੈ, ਸਿਆਣੇ ਨੇ ਬੰਦੇ ਫੇਰ ਵੀ, ਪਰ ਇਹ ਜਿਹੜਾ ਵਤੀਰਾ ਸਾਡੇ ਨਾਲ ਕਰ ਰਹੇ ਨੇ ਚੰਗੀ ਗੱਲ ਨਹੀਂ ਹੈ।
ਹਾਂਜੀ
ਇਹਨਾਂ ਨੂੰ ਸਮਝਣਾ ਚਾਹੀਦਾ ਜੇ ਜ਼ਮੀਨ ਜਾਊ, ਸਾਡੇ ਕੋਲੇ 5 ਕਿੱਲੇ ਨੇ, SHO ਕੋਲੇ, DSP ਕੋਲੇ 100-100 ਕਿੱਲਾ ਹੋਊ, ਨਾਲ ਇਹਨਾਂ ਦੇ ਜਾਣਗੇ 100 ਕਿੱਲਾ।
ਹਾਂਜੀ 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 ਹਾਂਜੀ।
ਐਂ ਦੱਸੋ ਵੀ ਸਾਡਾ 5 ਵਾਲੇ ਦਾ ਨੁਕਸਾਨ ਹੈ ਕਿ ਇਹਨਾਂ ਦਾ 100 ਵਾਲਿਆਂ ਦਾ ਨੁਕਸਾਨ ਹੈ?
ਆਹ ਨੁਕਸਾਨ ਸਭ ਦਾ ਹੀ ਹੈ ਜੀ।
ਕਿਸੇ SD ਮੈਂ ਉਹਦੇ ਕੋਲੇ 100 ਹੈ, ਉਹਨਾਂ ਦਾ ਨੁਕਸਾਨ ਹੈ ਕਿ ਸਾਡਾ 5 ਵਾਲਿਆਂ ਦਾ ਨੁਕਸਾਨ ਹੈ?
ਹਾਂਜੀ
ਪਰ ਸਾਨੂੰ ਗਰੀਬਾਂ ਨੂੰ ਉਹੀ 500 ਵਰਗਾ ਹੈ।
ਹਾਂਜੀ
ਕਿਉਂ ਇਹਨਾਂ ਨੇ ਵੱਡੀ ਪੱਧਰ ਤੇ ਕਿਵੇਂ ਬਣਾਇਆ 100 ਇਹਨਾਂ ਨੂੰ ਪਤਾ ਹੈ। ਪਰ ਅਸੀਂ ਸਭ ਦੀ ਜਾਨ ਬਚਾਉਣ ਵਾਸਤੇ, ਸਾਰਿਆਂ ਦੀ ਜ਼ਮੀਨ ਬਚਾਉਣ ਵਾਸਤੇ, ਵਿੱਚੇ ਮੁਲਾਜ਼ਮ, ਵਿੱਚੇ ਮੁਲਾਜ਼ਮ, ਵਿੱਚੇ ਮਜ਼ਦੂਰ, ਵਿੱਚੇ ਕਿਸਾਨ, ਸਾਰਿਆਂ ਨੂੰ ਬਚਾਉਣ ਵਾਸਤੇ ਜਿਹੜਾ ਸੰਘਰਸ਼ ਅਸੀਂ ਕਰ ਰਹੇ ਹਾਂ। ਇਹਨਾਂ ਨੂੰ ਪੁੱਛ ਲਓ ਪੁਲਿਸ ਵਾਲਿਆਂ ਨੂੰ ਵੀ ਤੁਹਾਡੇ ਜ਼ਮੀਨ ਨਹੀਂ, ਤੁਹਾਡੀ ਜ਼ਮੀਨ ਪਿੱਛੇ ਅਸੀਂ ਲੜਾਈ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਕਰਚੇ ਫੁੱਕੇ, ਤੁਹਾਡੇ ਖੇਤਾਂ ਦੇ ਵਿੱਚ ਅੱਗ ਨਹੀਂ ਲੱਗੀ, ਤੁਹਾਡੇ ਪਿੱਛੇ ਅਸੀਂ ਸੰਘਰਸ਼ ਨਹੀਂ ਕੀਤਾ, ਤੁਹਾਡੇ ਪਿੱਛੇ ਵੀ ਅਸੀਂ ਸੰਘਰਸ਼ ਕਰਦੇ ਹਾਂ, ਅਸੀਂ ਆਪਦੇ ਪਿੱਛੇ ਵੀ ਕਰਦੇ ਹਾਂ, ਲੋਕਾਂ ਪਿੱਛੇ ਵੀ ਕਰਦੇ ਹਾਂ।
ਹਾਂਜੀ
ਇਹ ਸੰਘਰਸ਼ ਨੇ ਸਾਡੇ ਜਾਰੀ ਰਹਿਣਗੇ। ਅਸੀਂ ਬੀਐਨਓ ਨੂੰ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਉਨੀ ਕੁ ਔਕਾਤ 'ਚ ਰਹੋ ਜਿੰਨੀ ਕੁ ਉਹਨਾਂ ਨੂੰ ਲੋੜ ਹੈ, ਉਹਨਾਂ ਦੀ ਰਾਖੀ ਕਰਦੇ ਹੋ ਉਨੀ ਕੁ ਕਰ ਲਓ, ਵੀ ਸਾਨੂੰ ਨਾ ਮੇਰੇ ਵੀਰੋ ਤੰਗ ਕਰਿਆ ਕਰੋ।
ਹਾਂਜੀ ਹਾਂਜੀ।
ਧੰਨਵਾਦ।
ਜ਼ਿਲ੍ਹਾ ਪ੍ਰਧਾਨ ਬਰਾਸ ਜੀ ਨੇ, ਇਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਪਟਿਆਲਾ।
ਹਾਂਜੀ, ਤੁਸੀਂ ਭਾਜਪਾ ਦਾ ਵਿਰੋਧ ਕਿਉਂ ਕਰ ਰਹੇ ਹੋ ਜੀ?
ਪੈਰ ਨਹੀਂ ਲੱਗਦਾ,
ਭਾਜਪਾ ਦਾ ਵਿਰੋਧ ਆਪਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਜਦੋਂ ਭਾਜਪਾ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਹੈ, 13 ਮਹੀਨੇ ਪੰਜਾਬ ਦੇ ਕਿਸਾਨਾਂ ਨੇ, ਪੂਰੇ ਭਾਰਤ ਦੇ ਕਿਸਾਨਾਂ ਨੇ ਸੰਘਰਸ਼ ਲੜਿਆ।
ਹਾਂਜੀ ਹਾਂਜੀ
ਉਦੋਂ ਦਿੱਲੀ ਦੇ ਬਰੂਹਾਂ ਤੇ ਸਾਡਾ 750 ਦੇ ਕਰੀਬ ਜਿਹੜਾ ਕਿਸਾਨ ਉਹ ਸ਼ਹੀਦ ਹੋਇਆ।
ਥੱਲੇ ਬੈਠ ਬਈ, ਬਈ ਥੱਲੇ ਬੈਠ।
ਨਾ ਨਾ ਬੈਠ।
ਬੀਜੇਪੀ ਦੇ ਇੱਕ ਮੰਤਰੀ ਅਜੇ ਮਿਸ਼ਰਾ ਟਹਿਣੀ ਦੇ ਬੇਟੇ ਨੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਪਰ ਗੱਡੀਆਂ ਚਾੜ੍ਹਤੀਆਂ, ਗੱਡੀਆਂ ਚਾੜ੍ਹ ਕੇ ਰੌਂਦ ਕੇ ਮਾਰਤਾ।
ਹਾਂਜੀ ਹਾਂਜੀ
ਮੰਨ ਲਓ ਬੀਜੇਪੀ ਸਰਕਾਰ ਨੇ ਉਹਦੇ ਹਜੇ ਤੱਕ ਕੋਈ ਕਾਰਵਾਈ ਨਹੀਂ ਕਰੀ ਹੈਗੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਣੀ ਮਨੀਪੁਰ ਦੇ ਵਿੱਚ ਸਾਡੀਆਂ ਔਰਤ ਭੈਣਾਂ ਨੂੰ ਬੀਜੇਪੀ ਸਰਕਾਰ ਦੇ ਵਿੱਚ ਨਿਰਵਸਤਰ ਕਰਕੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ। ਸਭ ਤੋਂ ਘਟੀਆ ਵਤੀਰਾ ਬੀਜੇਪੀ ਸਰਕਾਰ ਦੇ ਵਿੱਚ ਸਾਡੀਆਂ ਔਰਤ ਭੈਣਾਂ ਦੇ ਨਾਲ ਹੋਇਆ।
ਹਾਂਜੀ ਹਾਂਜੀ
ਫੇਰ ਸਾਡੀਆਂ ਖਿਡਾਰਨ ਭੈਣਾਂ ਦਿੱਲੀ ਦੇ ਵਿੱਚ ਬੈਠੀਆਂ ਰਹੀਆਂ ਨੇ। ਉਹ ਖਿਡਾਰਨ ਭੈਣਾਂ ਜਿਹੜੀਆਂ ਦੇਸ਼ ਵਾਸਤੇ ਤਗਮੇ ਜਿੱਤ ਕੇ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਨਾਲ ਵੀ ਇਹਦੇ ਬੀਜੇਪੀ ਦੇ ਮੰਤਰੀ ਨੇ ਬਦਸਲੂਕੀ ਕੀਤੀ ਸਾਡੀਆਂ ਭੈਣਾਂ ਦੇ ਨਾਲ। ਉਹਨਾਂ ਨੇ ਸੰਘਰਸ਼ ਲੜਿਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬੀਜੇਪੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕਰੀ ਹੈਗੀ। ਅਸੀਂ ਆ ਵੀ ਇਹਨੂੰ ਮਹਾਰਾਣੀ ਪ੍ਰਨੀਤ ਕੌਰ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੀ ਇਹੋ ਜਿਹੀ ਸਰਕਾਰ ਹੈ, ਜਿਹੜੀ ਔਰਤਾਂ ਦੇ ਮਸਲੇ ਤੇ ਔਰਤਾਂ ਦੇ ਨਾਲ ਇੰਨਾ ਧੱਕਾ ਕਰਦੀ ਰਹੀ ਹੈ, ਤੁਹਾਨੂੰ ਕੀ ਚੰਗੀ ਲੱਗੀ ਬਈ?
ਹਾਂਜੀ
ਜਿਹਨੇ ਪੂਰਾ ਪੰਜਾਬ ਤਪਾ ਲਿਆ, ਲੋਕ ਆਪਦੇ ਘਰਾਂ ਦੇ ਵਿੱਚ ਨਹੀਂ ਬੈਠੇ, ਸੜਕਾਂ ਤੇ ਬੈਠੇ ਨੇ, ਟੋਲ ਪਲਾਜ਼ਿਆਂ ਤੇ ਬੈਠੇ ਨੇ, ਆਪਣੇ ਪੈਟਰੋਲ ਪੰਪਾਂ ਤੇ ਬੈਠੇ ਨੇ, ਰੇਲ ਦੀਆਂ ਲਾਈਨਾਂ ਤੇ ਬੈਠੇ ਨੇ।
ਹਾਂਜੀ।
ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਦੇਖਣਾ ਚਾਹੁੰਦੇ ਹੋ? ਅੱਜ ਤੁਸੀਂ ਬੀਜੇਪੀ ਦੇ ਵਿੱਚ ਛਾਲ ਮਾਰ ਗਏ, ਬੀਜੇਪੀ ਸਰਕਾਰ ਤੁਹਾਨੂੰ ਇੰਨੀ ਚੰਗੀ ਲੱਗੀ? ਆਹ ਸਵਾਲ ਪੁੱਛਣ ਵਾਸਤੇ ਅੱਜ ਅਸੀਂ ਆਹ ਮਹਾਰਾਣੀ ਦੇ ਦਫ਼ਤਰ ਦੇ ਮੂਹਰੇ ਪਹੁੰਚੇ ਹੋਏ ਹਾਂ।
ਨਹੀਂ, ਅੰਦਰ ਬੀਜੇਪੀ ਚੰਗੀ ਨਹੀਂ ਲੱਗੀ, ਅੰਦਰ ਕੁਝ ਹੋਰ ਹੈ ਜੀ। ਕਾਂਗਰਸ ਨੂੰ ਛੱਡ ਕੇ ਜਾਣ ਦਾ ਕਾਰਨ ਤਾਂ ਕੋਈ ਹੋਰ ਹੋਊਗਾ।
ਫਿਰ ਚੋਰ ਨੇ ਜਿਹੜੇ ਪਹਿਲਾਂ ਚੋਰ ਨੇ, ਗਾਹਾਂ ਚੋਰ ਸਾਡੇ ਲੋਕਾਂ ਦਾ ਸਮਾਰਨਗੇ ਕੀ?
ਹਾਂਜੀ ਹਾਂਜੀ ਹਾਂਜੀ
ਜਿਹਨੇ ਪਹਿਲਾਂ ਪੰਜਾਬ ਦੇ ਲੋਕਾਂ ਦਾ ਪੈਸਾ ਖਾਇਆ, ਉਹ ਹੁਣ ਬੀਜੇਪੀ ਜਾ ਕੇ ਸਾਡਾ ਕੀ ਸਮਾਰਨਗੇ?
ਹਾਂਜੀ
ਚੋਰ ਨੇ, ਪਹਿਲਾਂ ਵੀ ਚੋਰਾਂ ਨੇ ਖਾਇਆ, ਅੱਗੇ ਵੀ ਖਾਣ ਵਾਸਤੇ ਬਣੇ ਨੇ। ਈਡੀ ਦਾ ਰੇਡਾਂ ਤੋਂ ਡਰਦੇ, ਬੀਜੇਪੀ ਤੋਂ ਡਰਦੇ ਹੋਏ।
ਹਾਂਜੀ
ਫਿਰ ਪੰਜਾਬ ਦੇ ਲੋਕ ਇਹਨਾਂ ਤੋਂ ਕੀ ਚਾਹ ਕਰਦੇ ਨੇ?
ਹਾਂਜੀ ਹਾਂਜੀ
ਆਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਵੀ ਚਾਹੁੰਦੇ ਆ ਵੀ ਜਿਹੜੇ 15 ਸਾਲ ਪਹਿਲਾਂ ਐਮਪੀ ਰਹਿ ਗਏ, ਪਹਿਲਾਂ ਨਹੀਂ ਸਾਡਾ ਕੁਝ ਕਰ ਸਕੇ, ਅੱਜ ਡਰਦੇ ਮਾਰੇ ਬੀਜੇਪੀ ਸ਼ਾਮਲ ਹੋ ਗਏ, ਅੱਗੇ ਇਹਨਾਂ ਨੇ ਸਾਡਾ ਕੀ ਸਮਾਰਨਾ?
ਹਾਂਜੀ ਹਾਂਜੀ।
ਇਹ ਵੀ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਭਰਾਵੋ, ਇਹੋ ਜਿਹੇ ਠੱਗਾਂ ਤੋਂ ਬਚੋ, ਕਿਨਾਰਾ ਕਰੋ, ਇਹ ਏਕੇ ਦੀ ਤਾਕਤ ਤੇ ਟੇਕ ਰੱਖੋ, ਸੰਘਰਸ਼ਾਂ ਤੇ ਕਾਇਮ ਰਹੋ।
ਜਿਹੜੇ ਜਿਹੜੇ
ਅੱਜ ਪੰਜਾਬ ਦੇ ਲੋਕਾਂ ਦਾ ਆਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਕੀ ਸਮਾਰਦੀਆਂ ਨੇ?
ਹਾਂਜੀ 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 ਹਾਂਜੀ
ਜੇ ਕਿਸੇ ਏਜੰਟ ਦੇ ਵਿੱਚ ਪੈਸੇ ਫਸੇ ਹੋਏ ਨੇ, ਉਹ ਵੀ ਆਹ ਸਾਡੀ ਲੋਕ ਤਾਕਤ ਇਹ ਸਮਾਰਦੀ ਹੈ।
ਹਾਂਜੀ ਹਾਂਜੀ
ਕੋਈ ਅਧਿਕਾਰੀ ਤੰਗ ਕਰਦਾ ਤਾਂ ਵੀ ਚਾਰ ਇਕੱਠੇ ਹੋ ਕੇ ਕਿਸਾਨ ਜਾਂਦੇ ਆ, ਫੇਰ ਮਸਲੇ ਹੱਲ ਹੁੰਦੇ ਨੇ। ਆਹ ਕਰਜ਼ੇ ਕੁਰਕੀਆਂ ਖਤਮ ਕਰੀਆਂ ਹੋਈਆਂ ਨੇ, ਆਹ ਲੋਕ ਤਾਕਤ ਨੇ ਕਰੀਆਂ ਹੋਈਆਂ ਨੇ।
ਹਾਂਜੀ
ਬਥੇਰੀਆਂ ਕੁਰਕੀਆਂ ਆਹ ਕੈਪਟਨ ਬੋਲ ਕੇ ਗਿਆ ਸੀ, ਕੈਪਟਨ ਦੇ ਰਾਜ 'ਚ ਵੀ ਰੋਕੀਆਂ ਨੇ, ਆਹ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਰੋਕੀਆਂ ਨੇ, ਇਹ ਵੀ ਬੋਲ ਕੇ ਗਏ ਨੇ। ਵੀ ਭਰਾਵੋ, ਇਹ ਜਾਂ ਤੁਹਾਡਾ ਕੰਮ ਸਮਾਰਦੀ ਕੁਝ ਨਹੀਂ, ਤੁਸੀਂ ਕਿਉਂ ਪਿੱਛੇ ਪਏ ਹੋ ਇਹਨਾਂ ਦੇ? ਆਹ ਏਕੇ ਦੀ ਤਾਕਤ ਤੇ ਟੇਕ ਰੱਖ ਕੇ ਆਹ ਜਿਹੜੇ ਇਹੋ ਜਿਹੇ ਰਾਜਨੀਤਿਕ ਲੀਡਰ ਨੇ, ਇਹਨਾਂ ਤੋਂ ਸਵਾਲ ਪੁੱਛਣ ਵਾਸਤੇ ਅੱਜ ਮਹਾਰਾਣੀ ਦੇ ਦਫ਼ਤਰ ਅਸੀਂ ਪਹੁੰਚੇ ਹੋਏ ਆ ਭਰਾਵੋ।
ਠੀਕ ਹੈ ਜੀ, ਧੰਨਵਾਦ ਜੀ। ਮਹਿਲਾ ਪ੍ਰਧਾਨ ਬੀਬੀ ਚਰਨਜੀਤ ਕੌਰ ਜੀ ਵੀ ਇੱਥੇ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਜੀ।
ਹਾਂਜੀ ਭੈਣ ਜੀ, ਤੁਸੀਂ ਵੀ ਅੱਜ ਇੱਥੇ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਇੱਥੇ ਸੜਕ ਦੇ ਉੱਤੇ ਬੈਠੇ ਹੋ, ਤੁਹਾਨੂੰ ਕਿਉਂ ਬੈਠਣਾ ਪੈ ਰਿਹਾ ਜੀ?
ਇਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਜੀ, ਸਾਡੀਆਂ ਇਮਾਨਦਾਰ ਸਰਕਾਰਾਂ ਦੀ ਵਜ੍ਹਾ ਨਾਲ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ ਹੈ, ਕਿਉਂਕਿ ਪਹਿਲਾਂ ਮਹਾਰਾਣੀ ਤਿੰਨ ਵਾਰ ਰਹੀ ਹੈ ਐਮਪੀ ਕਾਂਗਰਸ ਦੇ ਵਿੱਚੋਂ।
ਹਾਂਜੀ।
ਇਹੋ ਜਿਹਾ ਕਾਂਗਰਸ 'ਚ ਕੀ ਮਾੜਾ ਸੀ ਜਿਹੜਾ ਇਹਨੂੰ ਛੱਡ ਕੇ ਗਈ ਆ ਉਹ?
ਹਾਂਜੀ।
ਲੋਕ ਜਾਂ ਲੋਕ ਮਾੜੇ ਸੀ, ਇਹਨਾਂ ਲੋਕਾਂ ਨੇ ਕਾਂਗਰਸ ਦੇ ਵਿੱਚੋਂ ਜਿਤਾਈ ਸੀ। ਬੀਜੇਪੀ 'ਚ ਇਹੋ ਜਿਹਾ ਕੀ ਚੰਗਾ ਹੈ ਜਿਹੜੇ ਕਿ ਸਾਡੇ ਕਿਸਾਨ ਉੱਥੇ 750 ਕਿਸਾਨ ਦਿੱਲੀ ਦੇ ਵਿੱਚ ਸਾਡਾ ਸ਼ਹੀਦ ਹੋਇਆ ਹੈ, ਜਾਂ ਜਿਹੜੇ ਆ ਸੜਕਾਂ ਦੇ ਉੱਤੇ ਰੁਕੇ ਹੋਏ ਨੇ, ਸਾਰੇ ਬਾਰਡਰਾਂ ਦੇ ਉੱਤੇ ਕਿਸਾਨ ਰੁਕੇ ਹੋਏ ਨੇ, ਸ਼ੁਭਕਰਨ ਸਾਡਾ ਸ਼ਹੀਦ ਹੋਇਆ, ਸੜਕਾਂ ਤੇ ਕਿੱਲ ਲਾਏ ਗਏ ਨੇ। ਇਹੋ ਜਿਹਾ ਉਹ ਸਰਕਾਰ ਦੇ ਵਿੱਚ ਕੀ ਸੀ ਜਿਹੜਾ ਉਹਦੇ ਵਿੱਚ ਜਾ ਕੇ ਸ਼ਾਮਲ ਹੋਈ ਹੈ ਇਹ? ਅਸੀਂ ਮਹਾਰਾਣੀ ਸਾਹਿਬ ਨੂੰ ਕਹਿੰਦੇ ਵੀ ਸਾਡੀ ਗੱਲਾਂ ਦਾ ਜਵਾਬ ਦੇ ਕੇ ਜਾਵੇ, ਇਹ ਜਵਾਬ ਤੋਂ ਕਿਉਂ ਭੱਜ ਰਹੀ ਹੈ ਵੀ?
ਹਾਂਜੀ।
ਕਿਉਂਕਿ ਕੈਪਟਨ ਅਮਰਿੰਦਰ ਜਦੋਂ ਬੀਜੇਪੀ 'ਚ ਸ਼ਾਮਲ ਹੁੰਦਾ, ਇਹਨਾਂ ਦੇ ਸਾਰਿਆਂ ਦੀਆਂ ਫਾਈਲਾਂ ਘਪਲੇਬਾਜ਼ੀਆਂ ਦੇ ਕੱਛ 'ਚ ਲੈ ਗਿਆ ਸੀ।
ਹਾਂਜੀ।
ਇੱਕ ਇੱਕ ਕਰਕੇ ਈਡੀ ਦੀ ਰੇਡ ਦੇ ਡਰੋਂ ਇਹ ਸਾਰੇ ਉਧਰ ਸ਼ਾਮਲ ਹੋ ਰਹੇ ਨੇ।
ਹਾਂਜੀ, ਠੀਕ ਹੈ।
ਇਸ ਕਰਕੇ ਇਹ ਚੋਰ ਨੇ, ਚੋਰ ਕਿਸੇ ਦਾ ਕੀ ਸਵਾਰਨਗੇ? ਪਹਿਲਾਂ ਪ੍ਰਧਾਨ ਜੀ ਦੱਸ ਗਏ ਨੇ, ਚੋਰ ਪਾਰਟੀ ਹੈ, ਚੋਰ ਕਿਸੇ ਦਾ ਕੀ ਸਵਾਰੂਗੀ? ਹਜੇ ਵੀ ਲੋਕਾਂ ਨੂੰ ਕਹਿੰਦੇ ਆ ਵੀ ਤੁਹਾਡੇ ਪਹਿਲਾਂ ਤਿੰਨ ਵਾਰ ਐਮਪੀ ਬਣਨ ਚ ਨੇ ਕਿਹੜੇ ਏਅਰਪੋਰਟ ਬਣਾਤੇ ਵੀ ਜਿਹੜੇ ਹੁਣ ਬਣਾਊਗੀ ਅੱਗੇ ਬੀਜੇਪੀ 'ਚ ਜਾ ਕੇ?
ਠੀਕ ਹੈ।
ਲੋਕਾਂ ਨੂੰ ਕਹਿੰਦੇ ਆ ਵੀ ਭਾਈ ਸੁਧਰੋ, ਸੋਚੋ, ਇਹਨਾਂ ਦੀ ਗੇਮ ਤੋਂ ਬਚੋ। ਭਾਵੇਂ ਉਹ ਹਿੰਦੂ ਨੇ, ਇਹ ਹਿੰਦੂਆਂ ਦੇ ਵੀ, ਸਿੱਖਾਂ ਕੋਲ ਪੰਜਾਬ 'ਚ ਜ਼ਮੀਨ ਹੈ, ਬਾਕੀ ਸਾਰੇ ਯੂਪੀ 'ਚ, ਬਿਹਾਰ 'ਚ, ਮਹਾਰਾਸ਼ਟਰ, ਜਿੱਥੇ ਵੀ ਹੈ ਹਿੰਦੂਆਂ ਕੋਲ ਹੈ। ਸਭ ਤੋਂ ਜ਼ਿਆਦਾ ਜ਼ਮੀਨ ਉਹਨਾਂ ਦੀ ਜਾਊਗੀ।
ਹਾਂਜੀ ਹਾਂਜੀ।
ਪੰਜਾਬੀ ਤਾਂ ਇਕੱਲੇ ਪੰਜਾਬ 'ਚ ਨੇ।
ਹਾਂਜੀ ਹਾਂਜੀ।
ਹਾਂ, ਸਾਰਿਆਂ ਨੂੰ ਕਹਿੰਦੇ ਭਾਈ ਸੁਧਰੋ, ਸਾਰਿਆਂ ਦੀ ਜ਼ਮੀਨ ਜਾਊਗੀ।
ਠੀਕ ਹੈ।